ਬੰਦਗੀ।
ਬੰਦੇ ਤੂੰ ਬੰਦਗੀ, ਕਰ ਬੰਦੇ ਤੂੰ ਬੰਦਗੀ।
ਗੁਰਮੁਖ ਲਾਹਾ ਲੈ ਗਏ, ਗੁਰਮੁਖ ਲਾਹਾ ਲੈ ਗਏ, ਗੁਰਮੁਖ
ਲਾਹਾ ਲੈ ਗਏ, ਲਾਹਾ ਲੈ ਗਏ।
ਵਾਹਿਗੁਰੂ। ਮਨਮੁਖ ਚੱਲੇ, ਮਨਮੁਖ ਚੱਲੇ, ਮਨਮੁਖ ਚੱਲੇ, ਮਨਮੁਖ ਚੱਲੇ,
ਚੱਲੇ ਮਨਮੁਖ ਚੱਲੇ, ਮਨਮੁਖ ਚੱਲੇ, ਮਨਮੁਖ ਚੱਲੇ।
ਮੂਲ ਗਵਾਏ ਜੀਓ, ਮੂਲ ਗਵਾਏ ਜੀਓ, ਮੂਲ ਮੂਲ। ਪਾਤਸ਼ਾਹ ਬੜਾ ਪਿਆਰ ਕਰਦੇ ਜੀ। ਛੋਟੀ ਜੀ ਜ਼ਿੰਦਗੀ ਆ ਗੁਰਮੁਖੋ, ਜਿਹੜਾ ਮਹਾਰਾਜ ਦੇ ਲੜ ਲੱਗ ਗਿਆ ਆ ਰੱਖੜ ਪੁੰਨਿਆ ਏ, ਵੈਸੇ ਸਾਡੇ 'ਚ ਇਹਦਾ ਕੋਈ ਇਤਿਹਾਸ ਨਹੀਂ ਆ, ਤੇ ਫਿਰ ਮੈਂ ਨਿੰਦਦਾ ਨਹੀਂ। ਚਲੋ ਭੈਣਾਂ ਆਸ ਲੈ ਕੇ ਆਉਂਦੀਆਂ, ਇੱਕ ਧਾਗੇ ਨਾਲ ਸਾਡਾ ਮਤਲਬ ਨਹੀਂ, ਚੱਲ ਧੀ ਭੈਣ ਨੂੰ ਦਿੱਤਾ ਪੈਸਾ ਮਹਾਰਾਜ ਕਹਿੰਦੇ ਵੱਡਾ ਪਰਉਪਕਾਰ ਆ, ਪਰ ਇਹ ਸਾਡੇ 'ਚ ਨਹੀਂ ਇਹਦਾ ਕੋਈ ਸਿਸਟਮ। ਰੱਖੜ ਦਾ ਅਰਥ ਹੈਗਾ ਵਾ ਰਾਖੀ, ਤੇ ਪੁੰਨਿਆਂ ਦਾ ਭਾਵ ਪ੍ਰਗਟ ਹੋਣਾ, ਤੇ ਇੱਕੋ ਹੀ ਗੁਰੂ ਦੀ ਜੋਤ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਹੈ, ਜਿੱਥੇ ਆਪਣਿਆਂ ਨੇ ਤੇਰਾ ਸਾਥ ਛੱਡ ਕੇ ਸਿਵਿਆਂ 'ਚ ਸੁੱਟ ਕੇ ਭੱਜ ਜਾਣਾ, ਉੱਥੇ ਫਿਰ ਗੁਰੂ ਦਾ ਸ਼ਬਦ ਪ੍ਰਗਟ ਹੋ ਕੇ ਦਰਗਾਹ ਤੱਕ ਤੇਰੇ ਨਾਲ ਜਾਵੇਗਾ। ਆ ਧਾਗਿਆਂ ਧੁੱਗਿਆਂ 'ਚ ਆਪਾਂ ਨੂੰ ਨਹੀਂ ਮਹਾਰਾਜ ਨੇ ਰੱਖਿਆ। ਮਹਾਰਾਜ ਕਹਿੰਦੇ ਧਾਗਾ ਤੇ ਹੁਣੇ ਟੁੱਟ ਜਾਣਾ ਏ, ਤੇ ਬੰਧਨ ਕਾਹਦਾ? ਮਹਾਰਾਜ ਨੇ ਆਖਿਆ ਜੀ ਅਸਲੀ ਧਾਗਾ ਲੈਣਾ ਤੇ ਗੁਰ ਕਾ ਸ਼ਬਦ ਰਖਵਾਰੇ ਚੌਕੀ ਚੌਗਿਰਦ ਹਮਾਰੇ। ਮੈਂ ਮਾਫੀ ਚਾਹਣਾ, ਮੈਂ ਤਾਂ ਨਹੀਂ ਥੋੜਾ ਜਿਹਾ ਵੀ ਕਿਸੇ ਦਾ ਹਿਰਦਾ ਦੁਖੇ, ਨਾਲੇ ਇਹ ਤਿਉਹਾਰ ਕਈਆਂ ਨੂੰ ਰਵਾਉਂਦਾ ਵੀ ਆ। ਪੁੱਛੋ ਕਿਉਂ? ਕਿਉਂਕਿ ਹੁਣ ਜਿਹੜੀਆਂ ਵਿਚਾਰੀਆਂ ਚਾਰ ਚਾਰ ਭੈਣਾਂ ਪੰਜ ਪੰਜ ਭਰਾ ਹੀ ਨਹੀਂ ਹੈਗਾ, ਇਹ ਦਿਨ ਜਦੋਂ ਆਉਂਦਾ ਤੇ ਉਹ ਰੋਂਦੀਆਂ ਵਿਚਾਰੀਆਂ, ਭਾਵੇਂ ਚਾਚੇ ਤਾਏ ਦੇ ਜੋ ਮਰਜ਼ੀ ਆਪਾਂ ਜਾਣੇ, ਹਿਰਦਾ ਫੜ ਜਾਂਦਾ ਏ ਕਿ ਰੱਬਾ ਕਿਤੇ ਅੱਜ ਸਾਡਾ ਵੀ ਕੋਈ ਭਰਾ ਹੁੰਦਾ, ਅਸੀਂ ਵੀ ਉਸ ਭਰਾ ਦੇ ਰੱਖੜੀ ਬੰਨ੍ਹਦੀਆਂ ਤੇ ਉਹਨਾਂ ਦੀਆਂ ਨੇਤਰਾਂ 'ਚ ਪਾਣੀ ਵਗ ਪੈਂਦਾ। ਕਈ ਭੈਣਾਂ ਨੂੰ ਵੇਖੀਦਾ ਧਾਹਾਂ ਮਾਰ ਕੇ ਰੋ ਪੈਂਦੀਆਂ। ਇਹ ਕਥਾ ਮੈਂ ਪਿਛਲੀ ਵਾਰੀ ਕੀਤੀ ਤੇ ਮੈਨੂੰ ਇੰਗਲੈਂਡ ਵਿੱਚ ਇੱਕ ਭੈਣ ਦਾ ਫੋਨ ਆਇਆ, ਕਹਿੰਦੇ ਵੀਰ ਜੀ ਮੇਰੀ ਉਮਰ ਪੈਂਤੀ ਸਾਲ ਹੈ ਤੇ ਮੇਰਾ ਕੋਈ ਭਰਾ ਨਹੀਂ ਸੀ, ਤੇ ਜਦੋਂ ਇਹ ਦਿਨ ਆਉਂਦਾ ਸੀ ਤੇ ਮੈਂ ਰੋਂਦੀ ਸੀ, ਪਰ ਇਹ ਕਥਾ ਸੁਣ ਕੇ ਮੇਰਾ ਦਿਲ ਕੀਤਾ, ਕਹਿਣ ਲੱਗੀ ਜੇ ਗੁੱਸਾ ਨਾ ਕਰੋ ਤੇ ਤੁਹਾਨੂੰ ਮੈਂ ਸਕਾ ਭਰਾ ਕਹਿ ਦਿਆਂ। ਆਖੋ ਸਤਨਾਮ ਸ੍ਰੀ। ਕਹਿੰਦੀ ਅਜੇ ਤੱਕ ਲੋਕਾਂ ਮਿਹਣੇ ਹੀ ਮਾਰੇ ਐ ਵੀ ਇਹ ਨਿਭਾਗਣਾ ਨੇ, ਇਹਨਾਂ ਦੇ ਭਾਗ ਨਹੀਂ ਚੰਗੇ, ਇਹਨਾਂ ਦੇ ਕਰਮ ਮਾੜੇ, ਇਹ ਅਪਸ਼ਗਣੀਆਂ ਏ, ਪਰ ਪਹਿਲੀ ਵਾਰੀ ਕਹਿੰਦੇ ਮੈਂ ਮਹਾਰਾਜ ਦੀ ਹਜ਼ੂਰੀ 'ਚ ਕਿਸੇ ਦੇ ਮੂੰਹ 'ਚ ਇਹ ਸ਼ਬਦ ਸੁਣਿਆ ਵੀ ਤੁਹਾਡਾ ਸਭ ਤੋਂ ਸਕਾ ਤੇ ਅਸਲੀ ਭਰਾ, ਭੈਣ, ਮਾਂ ਪਿਓ ਕੌਣ ਹੈ? ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ।
ਸਾਰੇ ਸੰਗੀ ਸਾਥੀ ਮਤਬਲੀ ਨੇ, ਥੋੜੇ ਟਾਈਮ ਲਈ ਮਿਲੇ ਨੇ। ਤੇ ਵਾਕਈ ਗੁਰੂ ਸਾਹਿਬ ਜੀ ਨੇ ਮਹਾਰਾਜ ਇਹ ਬਾਬਾ ਬਕਾਲਾ ਸਾਹਿਬ ਬਹੁਤ ਵੱਡਾ ਜੋੜ ਮੇਲਾ। ਉਹਦਾ ਕਾਰਨ ਕੀ? ਮਹਾਰਾਜ ਸਾਹਿਬ ਨੇ ਆਖਿਆ ਨਹੀਂ, ਮੈਂ ਐਸਾ ਨਹੀਂ ਚਾਹੁੰਦਾ ਕਿ ਕੋਈ ਭੈਣ ਦਾ ਭਰਾ ਨਾ ਹੋਵੇ ਤੇ ਅੱਜ ਦੇ ਦਿਨ ਉਹਦੇ ਨੇਤਰ ਭਰਨ। ਆਓ ਤੁਹਾਨੂੰ ਇਹੋ ਜਿਹਾ ਗੁਰਬਾਣੀ ਦੇ ਅੰਦਰ ਭਰਾ ਪਿਓ ਸਖੀ ਸੰਬੰਧੀ ਦਿੰਦੇ ਐ, ਓਏ ਜੰਮੇ ਨਾਲ ਭਰਾ ਤੇ ਧੋਖਾ ਦੇ ਜਾਣਗੇ, ਪਰ ਗੁਰੂ ਦਾ ਸ਼ਬਦ ਧੋਖਾ ਨਹੀਂ ਦਿੰਦਾ। ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆ, ਓਏ ਜੀਵਨ ਦੇ ਵਿਛੜਿਓ ਮੋਇਆ ਨਾ ਜਾਈ ਛੋੜ। ਧੰਨ ਮੇਰੇ ਸਤਿਗੁਰੂ ਚੋਟਾਂ ਮਾਰਦੇ ਆ, ਇਸ ਦੇਹੀ ਨੂੰ ਲੱਗ ਜਾਵੇ ਇਹ ਕਰਮ ਇੰਦਰੇ ਗਿਆਨ ਇੰਦਰੇ ਤੇ ਮਨ ਜਿਹੜਾ ਬੁੱਧੀ ਸਮੇਤ ਸਮਰਪਣ ਹੋ ਜੇ ਤੇ ਫਿਰ ਆਇਆ ਸਫਲ ਹੋ ਜਾਵੇਗਾ। ਮਹਾਰਾਜ ਕਹਿੰਦੇ ਭਗਤ ਤੇਰੇ ਮਨ ਭਾਵੰਦੇ, ਦਰ ਸੋਹਣ ਕੀਰਤ ਗਾਵੰਦੇ, ਨਾਨਕ ਕਰਮਾਂ ਬਾਹਰੇ ਦਰ ਢੋ ਨਾ ਲਹਿਣੀ ਧਾਵੰਦੇ, ਇੱਕ ਮੂਲ ਨਾ ਬੁੱਝਣ ਆਪਣਾ, ਪ੍ਰਾਣੀ ਤੂੰ ਆਇਆ ਲਾਹਾ ਲੈਣਾ। ਕੀ ਲੈਣਾ ਇਹ ਦੁਨੀਆ ਤੇ? ਘਰ ਬਣਾਉਣਾ, ਬੱਚੇ ਪੈਦਾ ਕਰਨ, ਜ਼ਮੀਨਾਂ ਖਰੀਦਣ, ਕਿ ਡੇਰਿਆਂ ਦੀ ਗਿਣਤੀ ਵਧਾਉਣ? ਨਹੀਂ ਨਹੀਂ, ਮਹਾਰਾਜ ਕਹਿੰਦੇ ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤਕ ਫਕੜੇ ਸਭ ਮੁੱਕ ਦੀ। ਅਸਲ 'ਚ ਬਾਪੂ ਨੇ ਆਪਾਂ ਨੂੰ ਜਾਇਦਾਦ ਦਿੱਤੀ ਸੀ ਕਿ ਪੁੱਤ ਵੇ ਹਰ ਇੱਕ ਸਿੱਖ ਮੇਰੀ ਭੈਣ ਤੇ ਵੀਰ ਆਪਣੀ ਜ਼ਿੰਦਗੀ 'ਚ ਕੋਈ ਪੰਜਾਂ ਸੱਤਾਂ ਨੂੰ ਗੁਰੂ ਨਾਲ ਜੋੜਿਓ। ਆਪਣੀ ਅਸਲੀ ਜਾਇਦਾਦ ਜਿਹੜੀ ਜਿੱਦਣ ਮਰਨਾ ਉਦਣ ਮਿਲਣੀ ਹੈ। ਵੀ ਆਪਣੀ ਜ਼ਿੰਦਗੀ 'ਚ ਇੰਨਾ ਕੁ ਪਰਉਪਕਾਰ ਕਰ ਦਿਓ ਕਿ ਤੁਹਾਡੇ ਨਾਲ ਸੱਤ ਅੱਠ ਜਾਣੇ ਗੁਰੂ ਵਾਲੇ ਬਣ ਜਾਣ। ਬੋਲੋ ਸਤਨਾਮ ਸ੍ਰੀ। ਕੀਤਾ ਜੇ ਕਦੇ ਜ਼ਿੰਦਗੀ 'ਚ? ਕਹਿੰਦੇ ਰੋਂਦੇ ਨੂੰ ਹਸਾਇਆ ਹੀ ਤਾਂ ਦੱਸ ਵੇ, ਉਹ ਡਿੱਗੇ ਨੂੰ ਉਠਾਇਆ ਹੀ ਤਾਂ ਦੱਸ ਕੇ, ਓਏ ਭੁੱਖੇ ਨੂੰ ਛਕਾਇਆ ਹੀ ਤਾਂ ਦੱਸ ਵੇ, ਕੱਲੀ ਮਾਲਾ ਪਿਆ ਫੇਰਦਾ ਏ ਕੀਤਾ ਨਹੀਂ ਕੱਖ ਵੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦਾ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੀ। ਉਹ ਗੁਰਸਿੱਖ ਨੂੰ ਮਹਾਰਾਜ ਕਹਿੰਦੇ ਬਹਿ ਜਾ, ਸੇਵਾ ਕਰਿਆ ਕਰ, ਸੰਗਤ ਦੀ ਕਥਾ kirtan ਸੁਣਿਆ ਕਰ ਰੱਜ ਰੱਜ ਕੇ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਇੱਕ ਮੂਲ ਨਾ ਬੁੱਝਣੇ ਆਪਣਾ, ਅਣਹੋਂਦਾ ਆਪ ਗਣਾਏਂਦੇ। ਹਉ ਢਾਡੀ ਕਾ ਨੀਚ ਜਾਤ ਹੋਰ ਉੱਤਮ ਜਾਤ, ਤਿੰਨ ਮੰਗਾਂ ਜੇ ਤੁਝੈ। ਮਹਾਰਾਜ ਸਾਹਿਬ ਜੀ ਉਹਨਾਂ ਦੀ ਦਰਸ਼ਨ ਕਰਾਇਓ, ਉਹਨਾਂ ਦੇ ਕੋਲ ਬਿਠਾਇਓ ਜਿਹੜੇ ਤੇਰੀ ਯਾਦ ਵਿੱਚ ਗਾਉਂਦੇ ਹੋਣ। ਮਹਾਰਾਜ ਸਾਹਿਬ ਕਹਿੰਦੇ ਬਹਿ ਜਾ, ਪਹਿਲਾ ਪ੍ਰੂਫ ਤੈਨੂੰ ਦਿੰਨੇ ਭਗਤ ਨਾਮਦੇਵ ਜੀ ਦਾ, ਜਿਹੜੇ ਬਹੁਤ ਗਰੀਬ ਸਨ, ਬੜੇ ਪਛੜੇ ਸਨ, ਉਹਨਾਂ ਨੇ ਚੌਂਕੜਾ ਮਾਰ ਕੇ ਬੰਦਗੀ ਕੀਤੀ ਤੇ ਫਿਰ ਵੇਖ ਲਾ ਕਿੱਡੀ ਪਦਵੀ ਪ੍ਰਾਪਤ ਕਰ ਗਏ। ਦੂਸਰੇ ਮਹਾਂਪੁਰਖਾਂ ਦਾ ਜ਼ਿਕਰ ਕੀਤਾ, ਬੁਨਣਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜਲਾਹਰਾ ਭਇਓ ਗੁਣੀ ਗਹੀਰਾ। ਕਹਿੰਦੇ ਇੱਕ ਨੀਚ ਜਾਤ ਦੇ ਵਿੱਚ ਵਸਣ ਵਾਲੇ ਅੱਜ ਸਾਰੀ ਸ੍ਰਿਸ਼ਟੀ ਦੇ ਮਾਲਕ ਕਿਵੇਂ ਬਣ ਗਏ? ਉਹਨਾਂ ਨੇ ਕਮਾਈ ਕੀਤੀ। ਤੀਸਰਾ ਪਾਤਸ਼ਾਹ ਜੀ ਕਹਿੰਦੇ ਰਵਿਦਾਸ ਢੁਵੰਤਾ ਢੋਰ ਨੀਚ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਇੰਨੀ ਰੂਹ ਦੇ ਨਾਲ ਇਸ ਕੁਦਰਤ ਦੇ ਵਿੱਚ, ਕਾਦਰ ਦੀ ਕੁਦਰਤ ਵਿੱਚ ਵਸਦੇ ਹੋਏ ਚੁਰਾਸੀ ਲੱਖ ਜੀਵਾਂ ਦਾ ਭਲਾ ਕੀਤਾ। ਮਾਇਆ ਦਾ ਮੋਹ ਤਿਆਗ ਕੇ ਜਿੱਥੇ ਜੋੜਾ ਗੰਢਦੇ ਸੀ, ਜਿਹੜਾ ਵੀ ਪਿਆਰ ਦੇ ਨਾਲ ਉਹਨਾਂ ਦੀ ਸੰਗਤ ਕਰ ਲੈਂਦਾ ਸੀ, ਉਹਦਾ ਟੁੱਟਿਆ ਮਨ ਵੀ ਗੰਢ ਦਿੰਦੇ। ਆਖੋ ਸਤਨਾਮ ਸ੍ਰੀ। ਫਿਰ ਮਹਾਰਾਜ ਕਹਿੰਦੇ ਸੈਣ ਨਾਈ ਬੁੱਤਕਾਰੀਆ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਕਹਿੰਦੇ ਹੁਣ ਤੇ ਖੁਸ਼ ਐ, ਲੈ ਪੰਜ ਪੂਰੇ ਕਰ ਦਿੰਨੇ, ਕਿਤੇ ਸ਼ੰਕਾ ਨਾ ਰਵੇ, ਕਿਉਂਕਿ ਪੰਜਵੇਂ ਪਾਤਸ਼ਾਹ ਮਹਾਰਾਜ ਦਾ ਉਚਾਰਿਆ ਹੋਇਆ ਸ਼ਬਦ ਹੈ ਕਿ ਤੂੰ ਸੇਵਾ ਕਰਿਆ ਕਰ, ਸਿਮਰਨ ਕਰਿਆ ਕਰ, ਬੰਦਗੀ ਕਰਿਆ ਕਰ ਭਲਿਆ, ਯਾਦ ਰੱਖੀ ਤੂੰ ਵੀ ਇੱਕ ਦਿਨ ਉੱਚੀ ਪਦਵੀ ਤੇ ਪਹੁੰਚ ਜਾਵੇਂਗਾ, ਤੈਨੂੰ ਵੀ ਲੋਕੀ ਮੱਥੇ ਟੇਕਣਗੇ, ਤੇਰਾ ਵੀ ਸਤਿਕਾਰ ਹੋਵੇਗਾ। ਫਰੀਦਾ ਆਪ ਸਵਾਰੇ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਏ ਰਹੇ ਸਭ ਜੱਗ। ਜਦੋਂ ਸੇਵਾ ਕਰਾਂਗੇ ਨਾ, ਸਿਮਰਨ, ਕੋਈ ਥੋੜਾ ਬਹੁਤ ਕਿਣਕਾ ਵਸੂਗਾ ਤੇ ਦੁਨੀਆ ਆਪੇ ਹੀ ਪਿਆਰ ਕਰਦੀ ਹੈ, ਕਿਉਂਕਿ ਉਹ ਕੁਦਰਤ 'ਚ ਕਾਦਰ ਹੈ ਨਾ। ਉਹ ਫਿਰ ਆਪਣੇ ਆਪ ਹੀ ਫੁੱਲਾਂ ਦੀ ਵਰਖਾ ਵੀ ਕਰਾਉਂਦਾ ਏ, ਸਰਪਾਓ ਵੀ ਪਵਾਉਂਦਾ ਏ, ਸੋਨੇ ਦੇ ਤੋਹਫੇ ਵੀ ਚੜਾਉਂਦਾ ਏ, ਉਹ ਆਪ ਹੀ ਮਾਲਕ ਹੈ। ਪਰ ਜਿਹੜਾ ਉਹਦੇ ਪਿਆਰ 'ਚ ਰੰਗਿਆ ਜਾਵੇ। ਮਹਾਰਾਜ ਕਹਿੰਦੇ ਇਹਨਾਂ ਚੌਵਾਂ ਦਾ ਜੀਵਨ ਸੁਣ ਕੇ ਇਹ ਬਿਧ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ। ਗੁਰੂ ਅਰਜਨ ਸਾਹਿਬ ਕਹਿੰਦੇ ਜਦੋਂ ਭਗਤ ਧੰਨਾ ਜੀ ਨੇ ਵੀ ਸੁਣਿਆ ਨਾ ਵੀ ਜੇ ਏਦਾਂ ਏਦਾਂ ਦੀਆਂ ਰੂਹਾਂ ਜਿਨ੍ਹਾਂ ਨੂੰ ਲੋਕ ਨੀਚ ਕਹਿੰਦੇ ਸੀ, ਨੀਵਾਂ ਕਹਿੰਦੇ ਸਨ, ਜਿਨ੍ਹਾਂ ਨੂੰ ਜਲਾਹਾ ਚਮਾਰ ਛੀਂਬਾ ਨਾਈ ਝੀਰ ਕਹਿ ਕੇ ਪੁਕਾਰਦੇ ਸਨ, ਅੱਜ ਉੱਚੀ ਪਦਵੀ ਤੇ ਪਹੁੰਚ ਗਏ। ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇ। ਤੇ ਫਿਰ ਮੈਂ ਵੀ ਕਿਉਂ ਨਾ ਉੱਚੀ ਪਦਵੀ ਤੇ ਜਾਵਾਂ, ਜਿੱਥੇ ਬੈਠ ਕੇ ਤਰਲੋਚਨ ਕਥਾ ਕਰਦਾ ਏ, kirtan ਕਰਦਾ ਏ, ਤੇ ਧੰਨਾ ਜੀ ਵੀ ਉੱਥੋਂ ਲੰਘਦੇ ਸਨ। ਕਹਿੰਦੇ ਆਹਾ ਬਾਬਾ ਤੇਰੀ ਕਥਾ ਬੜੀ ਸੋਹਣੀ। ਉਹ ਕਈ ਵਾਰੀ ਐਸਾ ਵੀ ਹੋ ਜਾਂਦਾ ਵੀ ਜਿਹੜਾ ਟੀਚਰ ਹੁੰਦਾ ਨਾ, ਟੀਚਰ ਟੀਚਰ ਹੀ ਰਹਿ ਜਾਂਦਾ, ਸਾਇੰਸ ਦਾ, ਮੈਥ ਦਾ, ਪਰ ਉਹਦੇ ਕੋਲ ਪੜ੍ਹਨ ਵਾਲੇ ਬੱਚੇ ਕੋਈ ਜੱਜ ਬਣ ਜਾਂਦਾ, ਕੋਈ ਵਕੀਲ ਬਣ ਜਾਂਦਾ, ਕੋਈ ਪਾਇਲਟ ਬਣ ਜਾਂਦਾ। ਜ਼ਰੂਰੀ ਨਹੀਂ ਵੀ ਸਾਡੇ ਵਰਗੇ ਸੁਣਾ ਰਹੇ ਤੇ ਪਤਾ ਨਹੀਂ ਕਿੱਡੀ ਕੁ ਅਵਸਥਾ ਦੇ ਮਾਲਕ ਹੈ, ਅਸੀਂ ਤੇ ਬਸ ਪੜ੍ਹ ਪੜ੍ਹ ਗੱਡੀ ਲੱਦਣ ਵਾਲੇ ਹਾਂ। ਅਵਰ ਉਪਦੇਸੈ ਆਪ ਨਾ ਕਰੇ ਆਵਤ ਜਾਵਤ। ਮੇਰੇ ਵਰਗਾ ਕਹਿੰਦਾ ਹੁੰਦਾ ਸੇਵਾ ਕਰਿਆ ਕਰੋ, ਸਿਮਰਨ ਕਰਿਆ ਕਰੋ, ਤੇ ਆਪ ਨਾ ਸਿਮਰਨ ਤੇ ਨਾ ਸੇਵਾ ਹੀ ਹੈਗੀ ਆ। ਤੁਹਾਨੂੰ ਕਹਿ ਕੇ ਟੁਰ ਜਾਣਾ, ਤੁਸੀਂ ਸਗੋਂ ਸੁਣ ਕੇ ਮੰਨ ਕੇ ਲਾਹਾ ਲੈ ਜਾਣਾ ਏ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਓ। ਸਭ ਗੁਣ ਤੇਰੇ ਮੈਂ ਨਾਹੀ ਕੋਏ, ਵਿਣ ਗੁਣ ਕੀਤੇ ਭਗਤ ਨਾ ਹੋਏ। ਹੈ ਸਾਰੀ ਖੇਡ ਉਹਦੀ ਆ, ਉਹ ਆਪ ਹੀ ਗੁਣ ਬਖਸ਼ਦਾ, ਆਪ ਹੀ ਸਮਰੱਥਾ ਬਖਸ਼ਦਾ ਤੇ ਆਪ ਹੀ ਜਾਪ ਕਰਾਉਂਦਾ ਤੇ ਆਪ ਹੀ ਮੱਥੇ ਟਿਕਾਉਂਦਾ। ਆਖੋ ਸਤਨਾਮ। ਉਹਦਾ ਕੋਈ ਭੇਤ ਨਹੀਂ ਜਾਣ ਸਕਦਾ, ਨਾ ਦੇਵ ਦਾਨਵਾ ਨਰਾ ਨਾ ਸਿੱਧ ਸਾਧਕਾ ਧਰਾ। ਅਸਤ ਏਕ ਦਿਗਰ ਕੋਈ ਏਕ ਤੁਈ ਏਕ ਤੁਈ। ਮੈਨੂੰ ਦੱਸ ਰਹੇ ਸੀ ਗਿਆਨੀ ਜੀ, ਕਹਿੰਦੇ ਬਾਬਾ ਸ਼ਿੰਗਾਰਾ ਸਿੰਘ ਜੀ ਮਹਾਂਪੁਰਖਾਂ ਨੇ ਨਾ ਅਕਾਲ ਉਸਤਤ ਦੇ ਬਚਨ ਕਹਿੰਦੇ ਕਿੰਨਾ ਸਮਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਜਪਦੇ ਰਹੇ। ਕਹਿੰਦੇ ਬਾਬਾ ਜੀ ਜਦੋਂ ਪ੍ਰੇਮ ਵਿੱਚ ਆਉਂਦੇ ਤੇ ਉਹਨਾਂ ਕੱਲਾ ਇਹੋ ਜਪਾਈ ਜਾਣਾ, ਤੂੰ ਹੀ ਤੂੰ ਹੀ। ਇੱਕ ਇਹ ਖੇਡ ਅੰਦਰ ਦੀ ਹੈ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਇਹਨਾਂ ਪੰਕਤੀਆਂ ਨੂੰ ਪੜ੍ਹਨਾ ਬੜਾ ਸੌਖਾ ਤੇ ਕਮਾਉਣਾ ਬੜਾ ਔਖਾ ਏ, ਕਮਾਉਣਾ ਬੜਾ ਔਖਾ ਏ। ਮੇਰਾ ਕੋਈ ਸੱਜਣ ਸੀ ਤੇ ਉਹਨੇ ਸਿਮਰਨਾ ਸੋਨੇ ਦਾ ਬਣਾਇਆ ਸੱਤ ਅੱਠ ਲੱਖ ਦਾ, ਤੇ ਕਿਸੇ ਨੇ ਕਹਿਤਾ, ਕਹਿੰਦੇ ਮਹਾਂਪੁਰਖੋ ਤੁਹਾਡਾ ਸਿਮਰਨਾ ਬੜਾ ਸੋਹਣਾ ਏ। ਕਹਿੰਦੇ ਹੈਗਾ ਏ। ਕਹਿੰਦੇ ਮੈਨੂੰ ਪਸੰਦ ਆ ਗਿਆ, ਦੇ ਦੋਗੇ? ਆਖੋ ਸਤਨਾਮ ਸ੍ਰੀ। ਕਹਿੰਦਾ ਬਹਿ ਜਾ ਆਰਾਮ ਨਾਲ, ਤੈਨੂੰ ਪਤਾ ਹੈਗਾ ਕਿੰਨੇ ਦਾ ਬਣਿਆ? ਪਚਾਨਵੇਂ ਹਜ਼ਾਰ ਨੂੰ ਤੋਲਾ ਸੋਨਾ ਏ, ਸੱਤ ਅੱਠ ਲੱਖ ਦਾ ਵਾ। ਕਹਿੰਦਾ ਬਾਬਾ ਜੀ ਦੇ ਦਿਓ, ਮੈਨੂੰ ਲੋੜ ਆ। ਕਹਿੰਦਾ ਮੈਂ ਕਿੱਦਾਂ ਦੇ ਦਾਂ, ਪਤਾ ਕਿੰਨੀ ਮਿਹਨਤ ਨਾਲ ਬਣਾਇਆ ਏ, ਕਿੰਨਾ ਪਿਆਰ ਏ। ਕਹਿੰਦਾ ਤੀਜੀ ਵਾਰੀ ਬਾਬਾ ਜੀ ਦੇ ਦਿਓ ਮੈਨੂੰ। ਕਹਿੰਦੇ ਨਾ ਭਾਊ, ਵੇਖਣਾ ਵੇਖ ਸਕਦਾ, ਦੇਣਾ ਨਹੀਂ। ਕਹਿੰਦਾ ਹੁਣੇ ਤੇ ਸਟੇਜ ਤੇ ਸ਼ਬਦ ਪੜ੍ਹਨ ਦਾ ਸੀ, ਮੇਰਾ ਮੁਝ ਮੈਂ ਕਿਛ ਨਹੀਂ ਜੋ ਕਿਛ ਹੈ। ਕਹਿੰਦਾ ਜੇ ਤੇਰੇ ਆਖੇ ਲੱਗਦੇ ਹੁੰਦੇ ਨਾ, ਹੁਣ ਨੂੰ ਸ਼ਬਦ ਮੰਨਦੇ ਹੁੰਦੇ ਤੇ ਉਜੜੇ ਹੁੰਦੇ। ਆਖੋ ਸਤਨਾਮ। ਇਹ ਸੱਚਾਈ ਹੈ। ਬਾਬਾ ਸੁਥਰੇ ਸ਼ਾਹ ਵੀਰ ਜੀ ਬੈਠੇ, ਮੈਨੂੰ ਕਹਿੰਦੇ ਸੁਣਾਇਓ, ਕਿਉਂਕਿ ਉਹ ਪ੍ਰਸੰਗ ਇਦਾਂ ਦਾ ਵੀ ਥੋੜ੍ਹਾ ਜਿਹਾ ਰਾਤ ਦਾ ਸਮਾਗਮ ਹੋਵੇ ਤੇ ਦਰਬਾਰ ਦੇ ਵਿੱਚ ਸੁਣਾਉਣ ਵਾਲੀ ਕਥਾ ਹੁੰਦੀ, ਔਰਾ ਹੁੰਦਾ ਉਹਦਾ। ਇੱਧਰ ਖਿੰਡਾਵਾਂ ਪਾਣ, ਪੱਖੇ ਚੱਲਦੇ, ਗਰਮੀ, ਉਹ ਨਹੀਂ, ਮੈਂ ਸਿਰਫ ਇੱਕ ਸਾਂਝ ਪਾਉਣੀ, ਹੁਕਮ ਕੀਤਾ। ਉਹ ਕਥਾ ਜੀਵਨ ਦੀ ਖੇਡ ਹੈ, ਉਹਨੂੰ ਸੁਣਾਉਣ ਲਈ ਉਹੋ ਜਿਹਾ ਔਰਾ ਵੀ ਚਾਹੀਦਾ ਏ। ਇਸ ਤਰ੍ਹਾਂ ਫਰਕ ਪੈ ਜਾਂਦਾ। ਸੋ ਖੇਡ ਇਸ ਤਰ੍ਹਾਂ ਦੀ ਹੈ ਵੀ ਜੇ ਗੁਰਬਾਣੀ ਨੂੰ ਆਪਾਂ ਮੰਨੀਏ ਨਾ ਤੇ ਸੱਚੀ ਗੱਲ ਹੈ, ਸੂਲੀ ਤੇ ਖੇਡਣ ਵਾਲੀ ਗੱਲ ਆ।
ਉਹ ਕਹਿੰਦਾ ਬਾਬਾ ਜੀ ਦੇ ਦਿਓ, ਤੁਸੀਂ ਹੁਣੇ ਪੜ੍ਹ ਕੇ ਆਏ, ਮੇਰਾ ਮੁਝ ਮੈਂ ਜੋ ਕੁਝ ਹੈ ਸੋ ਤੇਰਾ, ਤੇ ਮੈਨੂੰ ਫੜਾਓ ਸਿਮਰਨਾ, ਮੈਂ ਤੇ ਜਾਵਾਂ। ਕਹਿੰਦਾ ਸੱਤ ਲੱਖ ਦਾ ਤੈਨੂੰ ਫੜਾ ਦਾਂ ਇੱਥੇ, ਭਲਕੇ ਮੈਨੂੰ ਆਖੂ ਗੱਡੀ ਦੇ ਦਿਓ ਤੇ ਮੈਂ ਤੁਰ ਕੇ ਜਾਣਾ। ਕੋਈ ਆਖੂ ਬਾਬਾ ਕੋਠੀ ਬੜੀ ਸੋਹਣੀ ਹੈ ਸਾਨੂੰ ਦੇ ਦਿਓ। ਇਹ ਇਹ ਬੜਾ ਔਖਾ ਸਫ਼ਰ ਹੈ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੈਅ ਕੀਤਾ, ਕੋਈ ਹੋਰ ਨਹੀਂ ਜੰਮਿਆ। ਆਖੋ ਸਤਨਾਮ ਸ੍ਰੀ। ਇਸ ਰਸਤੇ ਚੋਂ ਪਿਆਰਿਓ ਸੱਚੀ ਗੱਲ ਹੈ, ਵਿਦਵਾਨ ਕਹਿੰਦਾ ਰਾਹੀ ਕੋਈ ਪ੍ਰੀਤ ਦੀਆਂ ਮੰਜ਼ਲਾਂ ਦਾ। ਬੋਲਿਆ ਕਰੋ ਜਿਨ੍ਹਾਂ ਨੂੰ ਆਉਂਦਾ, ਕਿਉਂਕਿ ਮੇਰੇ ਤੇ ਤੁਸੀਂ ਜੇ ਢਾਡੀ ਸਿੰਘ ਵੀ ਸਾਹ ਲੈ ਲੈਂਦੇ, ਰਾਗੀ ਵੀ, ਤੇ ਮੈਂ ਤੇ ਇਕੱਲਾ ਹੀ ਆ। ਕਈ ਪਤਾ ਕੀ ਕਹਿਣਗੇ, ਬਾਬਾ ਜੀ ਦੋ ਕੁ ਘੰਟੇ ਲਾ ਦੋਗੇ? ਤੇ ਮੈਂ ਫਿਰ ਲਾਗੇ ਡਾਕਟਰ ਮੰਗਾ ਲਓ, ਗਰਮੀ ਬੜੀ ਆ। ਕਿਉਂਕਿ ਰਾਗੀ ਸਿੰਘ ਨੂੰ ਸਾਹ ਆ ਜਾਂਦਾ ਹੈ ਨਾ, ਢਾਡੀ ਸਿੰਘ ਵਿੱਚ ਵਰਤਦੇ ਤੇ ਕਥਾ ਵਾਲਾ ਤੇ ਤੁਹਾਡੇ ਨਹੀਂ ਹੈ। ਕਰਿਓ ਕਿਰਪਾ। ਰਾਹੀ ਕੋਈ ਪ੍ਰੀਤ ਦੀਆਂ ਮੰਜ਼ਲਾਂ ਦਾ, ਏਦਾਂ ਵਾਟ ਮੁਕਾਮ ਦਾ ਵੇਖਿਆ ਨਾ। ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ, ਹੀਰੇ ਲਾਲ ਲੁਟਾਉਂਦਾ। ਹੰਸਾਂ ਜਿਹੇ ਪਿਆਰਿਆਂ ਪੁੱਤਰਾਂ ਨੂੰ ਤੇ ਝੋਲੀ ਮੌਤ ਦੀ ਪਾਉਂਦਾ ਵੇਖਿਆ ਨਾ। ਉਹ ਪਿਤਾ ਕੋਈ ਵੀ ਪੁੱਤਾਂ ਦੀ ਲਾਸ਼ ਉੱਤੇ ਤੇ ਗੀਤ ਖੁਸ਼ੀ ਦੇ ਗਾਉਂਦਾ। ਮਹਿਸੂਸ ਕਰਿਆ ਕਰੋ ਆਪਾਂ ਉਸ ਪਿਓ ਦੇ ਪੁੱਤਰ ਆਂ। ਬਾਣੀ ਪੜ੍ਹਨੀ, ਕਥਾ ਸੁਣਾਉਣੀ ਵਾਕਿਆ ਬੜੀ ਸੌਖੀ ਹੈ, ਕੰਠ ਕਰ ਲਓ, ਪਰ ਅਮਲ ਕਰਨਾ ਔਖਾ ਹੈ। ਤੇ ਮੈਂ ਥੋੜ੍ਹਾ ਜਿਹਾ ਹਾਜ਼ਰੀ ਲਵਾ ਦਾਂ, ਸੰਗਤ ਦਾ ਹੁਕਮ ਸੀ ਬਾਬਾ ਸੁਥਰੇ ਸ਼ਾਹ ਦੀ। ਉਹ ਖੇਡ ਇਸ ਤਰ੍ਹਾਂ ਹੀ ਵਰਤਾਉਂਦੇ ਸੀ ਗੁਰਬਾਣੀ ਦੀ। ਜੇਕਰ ਆਉਂਦਾ ਏ ਅਨੰਦਪੁਰ ਸਾਹਿਬ ਦੀ ਧਰਤੀ ਤੇ, ਜਿਸ ਤਰ੍ਹਾਂ ਮੈਂ ਕਹਿਣਾ, ਉਹ ਕਹਿੰਦਾ ਸਿਮਰਨਾ ਦੇ ਦੇ, ਉਹ ਕਹਿੰਦਾ ਸੱਤ ਲੱਖ ਦਾ। ਕਹਿੰਦਾ ਤੁਸੀਂ ਤੇ ਪੜ੍ਹ ਕੇ ਆਏ ਆ, ਮੇਰਾ ਮੁਝ ਮੈਂ ਕਿਛ ਨਹੀਂ ਜੋ ਕਿਛ ਹੈ ਵੀ ਸਾਰਾ ਕੁਝ ਉਹਦਾ ਹੀ ਦਿੱਤਾ ਵਾ, ਤੇ ਫਿਰ ਇਹ ਦਿਲ ਕਿੱਥੋਂ ਲਿਆਉਣਾ? ਕਹਿੰਦਾ ਇਦਾਂ ਪੜ੍ਹਦੇ ਜ਼ਰੂਰ ਅਸੀਂ, ਜੇ ਮੰਨਣ ਲੱਗ ਪਏ ਤੇ ਫਿਰ ਉੱਜੜ ਜਾਂਗੇ, ਭਰੋਸਾ ਨਹੀਂ ਨਾ। ਇਸ ਤਰ੍ਹਾਂ ਹੀ ਉਹਨਾਂ ਨੇ ਕੀਤਾ ਸੀ। ਹਲਵਾਈ ਦੇ ਕੋਲ ਜਾਣਾ, ਜਲੇਬੀਆਂ ਦੁੱਧ ਚ ਪਵਾ ਪਵਾ ਖਾਣੀਆਂ। ਆਖੋ ਸਤਨਾਮ ਸ੍ਰੀ। ਬੜਾ ਬ੍ਰਹਮ ਗਿਆਨੀ ਸਰੂਪ ਸੀ ਉਹ ਮਹਾਂਪੁਰਖ ਦਾ, ਪੰਜ ਪਾਤਸ਼ਾਹੀਆਂ ਦੀ ਸੇਵਾ।
ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸੀਸ ਦਿੱਤੀ ਸੀ। ਮਹਾਰਾਜ ਕਹਿੰਦੇ ਤੁਸੀਂ ਕਿੰਨੇ ਕੁਥਰਾ ਏ ਤੇ ਮੇਰਾ ਸੁਥਰਾ ਏ। ਆਹ ਹੱਥ ਮੇਰਾ ਹੱਥ ਹੀ ਹੈ, ਇਹਨਾਂ ਹੱਥਾਂ ਨਾਲ ਬੜੇ ਗਲਤ ਕੰਮ ਕੀਤੇ ਹੋਣਗੇ, ਆਪਾਂ ਪਾਪ ਕਮਾਏ ਹੋਣਗੇ, ਪਰ ਜਦੋਂ ਗੁਰੂ ਦਾ ਹੱਥ ਉੱਠਦਾ ਏ ਤੇ ਉਸ ਹੱਥ ਦੇ ਵਿੱਚ ਨੌ ਨਿਧਾਂ ਤੇ ਅਠਾਰਾਂ ਸਿੱਧਾਂ ਵਰਤਦੀਆਂ। ਤਾਂ ਬਾਣੀ ਕਹਿੰਦੀ ਮੇਰਾ ਹੀਰੈ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰੇ ਮਾਥਾ, ਜਨਮ ਜਨਮ ਕੇ ਕਿਲ ਵੇਖ ਦੁਖ ਉਤਰੇ, ਗੁਰ ਨਾਮ ਦਿਓ ਇਹ ਜਾਵੇ ਜਲੇਬੀਆਂ ਖਾਵੇ। ਉਹ ਕਹਿੰਦਾ ਪੈਸੇ, ਕਹਿੰਦਾ ਦੇ ਦਾਂਗੇ, ਕਿਹੜਾ ਚੱਲੇ ਕਿਤੇ, ਆਖੋ ਸਤਨਾਮ। ਛਕੀ ਗਿਆ, ਰੋਜ਼ ਜਾਵੇ ਛਕ ਆਵੇ, ਰੋਜ਼ ਜਾਵੇ। ਹਲਵਾਈ ਕਹਿੰਦਾ ਪੈਸੇ, ਕਹਿੰਦਾ ਬੈਠੇ ਗੁਰੂ ਗੋਬਿੰਦ ਸਿੰਘ ਮਹਾਰਾਜ, ਮੈਂ ਉਹਨਾਂ ਦਾ ਪੁੱਤਰ ਹਾਂ, ਅਸੀਂ ਬਾਣਾ ਪਾਇਆ ਕਿਤੇ ਮੁੱਕਰ ਲੱਗੇ ਆ, ਮਹਾਰਾਜ ਨੂੰ ਜਾਨ ਦੇਣੀ ਉਹ ਛਕਾਤਾ। ਦੋ ਢਾਈ ਮਹੀਨੇ ਬੀਤ ਗਏ, ਬਿੱਲ ਬਣ ਗਿਆ ਕਾਫੀ। ਤੇ ਜਦੋਂ ਉਹਨੇ ਕੱਸ ਕੇ ਕਿਹਾ, ਕਹਿੰਦੇ ਵੀ ਤੂੰ ਹੁਣ ਦੇ ਦੇ, ਪਹਿਲੋਂ ਕਹਿੰਦਾ ਸੀ ਇੱਕ ਮਹੀਨਾ ਦੋ ਮਹੀਨੇ, ਹੁਣ ਤਾਂ ਕਾਫੀ ਟਾਈਮ ਹੋ ਗਿਆ ਤੇ ਹੁਣ ਤੇਰਾ ਬਣਦਾ ਹੱਕ ਦੇ। ਕਹਿੰਦਾ ਜਾ ਨਹੀਂ ਦਿੰਦੇ, ਜੋ ਮਰਜ਼ੀ ਕਰ ਲਾ, ਆਖੋ ਸਤਨਾਮ। ਜਾ ਕਹਿੰਦਾ ਨਹੀਂ ਦਿੰਦੇ। ਉਹ ਕਹਿੰਦਾ ਸਿੱਖਾ ਤੂੰ ਬਾਣੀ ਪੜ੍ਹਦਾ ਵੇਖ ਲਾ, ਤੂੰ ਗੁਰੂ ਦੇ ਕੋਲ ਰਹਿਣਾ ਏ, ਤੁਸੀਂ ਦੂਜਿਆਂ ਨੂੰ ਸਮਝਾਉਣੇ, ਜੇ ਆਪਾਂ ਹੀ ਇਸ ਤਰ੍ਹਾਂ ਕਰਨ ਲੱਗ ਪਏ, ਬੋਲੋ ਸਤਨਾਮ। ਕਿਉਂਕਿ ਸੰਗਤ ਜੀ ਦੁਨੀਆ ਬੜੇ ਤਰ੍ਹਾਂ ਦੀ, ਪ੍ਰਚਾਰਕ ਦੀ ਮਜਬੂਰੀ। ਅਸੀਂ ਸਟੇਜ ਤੇ ਆਉਣਾ, ਸਾਨੂੰ ਪੰਦਰਾਂ ਦਸ ਰੂਹਾਂ ਪਹਿਲਾਂ ਮਿਲੀਆਂ, ਬਾਬਾ ਜੀ ਆ ਵੀ ਗੱਲ ਬੋਲਿਓ, ਆ ਵੀ ਬੋਲਿਓ, ਕੀ ਕੀ ਬੋਲ ਗਏ, ਆਖੋ ਸਤਨਾਮ। ਤੇ ਮੈਂ ਕਿਹਾ ਵੀ ਤੁਹਾਨੂੰ ਟਾਈਮ ਦੇ ਦਿੰਦੇ ਆ, ਬਾਬੇ ਨੂੰ ਕਹਿੰਦੇ ਪੰਜ ਮਿੰਟ ਤੁਸੀਂ ਬੋਲ ਲਓ। ਮੈਨੂੰ ਕਹਿੰਦੇ ਆ, ਮੈਂ ਤਾਂ ਗੁਰੂ ਦੀ ਬਾਣੀ ਗੁਰੂ ਦੇ ਪ੍ਰਚਾਰ ਲਈ ਆਪਾਂ ਜੋੜਨ ਆਏ ਆ, ਜੇ ਤੁਹਾਨੂੰ ਕੁਛ ਉਨੀ ਇੱਕੀ ਲੱਗਦੀ ਤੇ ਆਹ ਸਪੀਕਰ ਵਿਹਲਾ ਵਾ ਤੇ ਆਓ ਇੱਥੇ ਬੋਲੋ, ਕਰੋ ਹਿੰਮਤ। ਪਰ ਨਹੀਂ ਕਹਿੰਦੇ ਜੀ ਤੁਹਾਡੇ ਮੋਢੇ ਤੇ ਰੱਖ ਕੇ ਚਲਾ ਸਕਦੇ ਆ, ਆਖੋ ਸਤਨਾਮ। ਸੋ ਇਸ ਤਰ੍ਹਾਂ ਹਲਵਾਈ ਕਹਿਣ ਲੱਗਾ, ਕਹਿਣ ਲੱਗਾ ਵੀ ਤੂੰ ਬਾਣੀ ਪੜ੍ਹਦਾ ਵਾਂ, ਕਥਾ kirtan ਸੁਣਦਾ, ਤੇ ਗੁਰੂ ਤਾਂ ਨਹੀਂ ਕਹਿੰਦਾ ਕਿਸੇ ਦੇ ਹੱਕ ਮਾਰ ਲਈਏ, ਵੀ ਕਿਸੇ ਦਾ ਹੱਕ ਖਾ ਜਾਈਏ। ਕਹਿੰਦਾ ਵੀ ਜਾ ਨਹੀਂ ਦੇਣੇ, ਕਰ ਲੈ ਜੋ ਕਰਨਾ। ਮਹਾਰਾਜ ਸਾਹਿਬ ਕੋ ਸ਼ਿਕਾਇਤ ਚਲੇਗੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਹਲਵਾਈ ਵੀ ਸੱਦਿਆ ਤੇ ਇਹਨੂੰ ਵੀ ਸੱਦ ਲਿਆ। ਅਸਲ 'ਚ ਮੈਸੇਜ ਹੈ ਬਹੁਤ ਵੱਡਾ, ਇਸ ਵੇਲੇ ਵੀ ਬਹੁਤ ਲੋੜ ਇਸ ਮੈਸੇਜ ਦੀ, ਕਿਉਂਕਿ ਕਈ ਵੀਰ ਭੈਣਾਂ ਗੁਰੂ ਵਾਲੇ ਬਣ ਕੇ ਗੁਰੂ ਦੇ ਆਸਰਾ ਲੈ ਕੇ ਵੀ ਆਪਣੇ ਜੀਵਨ ਨੂੰ ਗਲਤ ਬੰਨੇ ਲਾਈ ਬੈਠੇ ਆ। ਇਹ ਮੈਸੇਜ ਹੈ ਇਕੱਲੀ ਸਾਖੀ ਹੱਸਣ ਵਾਲੀ ਨਹੀਂ, ਇਹ 'ਚ ਬਹੁਤ ਵੱਡਾ ਰਾਜ ਹੈ। ਉਹ ਮਹਾਂਪੁਰਖ ਸੀ ਬੰਦਗੀ ਵਾਲਾ, ਪਰ ਉਹਦਾ ਕੰਮ ਕੀ, ਨਾਲੇ ਹਸਾ ਜਾਂਦਾ ਸੀ ਤੇ ਨਾਲੇ ਗੁਰੂ ਦੇ ਲਾਗੇ ਲਾ ਜਾਂਦਾ ਸੀ ਸੰਗਤ ਨੂੰ। ਜਿੰਨਾ ਵੀ ਉਹਦਾ ਇਤਿਹਾਸ ਉਹਦੇ ਵਿੱਚ ਬਹੁਤ ਵੱਡੇ ਰੀਜਨ ਹੈ। ਜੇ ਕਿਤੇ ਇਹੋ ਗੱਲ ਸਿੱਧੀ ਕਰ ਦਿਓ ਤੇ ਕਲੇਸ਼ ਪੈ ਜੂ, ਆਖੋ ਸਤਨਾਮ। ਬਹੁਤ ਦੰਗੇ ਹੋ ਜਾਣਗੇ, ਲੜਾਈ ਹੋ ਜਾਏਗੀ, ਪਰ ਉਹਦਾ ਕਾਰਜ ਇਦਾਂ ਦਾ ਸੀ। ਮਹਾਰਾਜ ਸਾਹਿਬ ਕਹਿੰਦੇ ਸੁਥਰੇ ਸ਼ਾਹ ਉਰੇ ਆ।
ਹਾਂਜੀ ਮਹਾਰਾਜ ਸੱਤ ਵਚਨ। ਕਹਿੰਦੇ ਇਹ ਕੀ ਕਹਿੰਦਾ ਵਾ? ਕਹਿੰਦਾ ਵੀ ਮੇਰੇ ਖਾ ਕੇ ਸਾਜੋ ਸਮਾਨ ਲੰਗਰ ਪਾਣੀ ਤੇ ਲਾਰਾ ਲਾਈ ਗਿਆ, ਅਗਲੇ ਮਹੀਨੇ ਪੈਸੇ ਅਗਲੇ ਦੇਵਾਂਗੇ, ਤੇ ਹੁਣ ਕਹਿੰਦਾ ਜਾ ਮੁੱਕਰ ਗਿਆ, ਨਹੀਂ ਦਿੰਦੇ, ਜੋ ਕਰਨਾ ਕਰ ਲਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੂੰ ਆਖਿਆ ਵਾ? ਕਹਿੰਦੇ ਮਹਾਰਾਜ ਆਖਿਆ ਹੀ ਆ ਤੇ ਫੇਰ ਹੀ ਗੱਲ ਹੋਈ, ਝੂਠ ਨਹੀਂ ਮਾਰਿਆ। ਆਖੋ ਸਤਨਾਮ। ਤੇ ਮਹਾਰਾਜ ਕਹਿੰਦੇ ਫਿਰ ਏਦਾਂ ਨਹੀਂ ਕਰੀਦਾ ਸੁਥਰੇ ਸ਼ਾਹ, ਜੇ ਤੂੰ ਉਹ ਤੋਂ ਖਾਧਾ ਉਹ ਉਹਦਾ ਬਣਦੀ ਮਾਇਆ ਦੇ, ਕਿਉਂਕਿ ਆਪਾਂ ਰੋਜ਼ ਬਾਣੀ ਚ ਪੜ੍ਹਦੇ ਹਾਂ, ਹੱਕ ਪਰਾਇਆ ਨਾਨਕਾ ਉਸ ਸੂਅਰ ਸੁਗਾਏ, ਗੁਰ ਪੀਰ ਹਮਾ ਤਾਂ ਬਰੇ ਜਾਂ ਮੁਰਦਾਰ ਨਾ। ਹਾਂ ਪਾਤਸ਼ਾਹ ਕਹਿੰਦੇ ਮੈਂ ਬੜੀ ਵਾਰੀ ਬਾਣੀ ਸੁਣੀ ਆ। ਕਹਿੰਦੇ ਫਿਰ ਤੂੰ ਸੁਣਿਆ ਨਹੀਂ, ਵੱਢੀਐ ਹੱਥ ਦਲਾਲ ਕੇ ਮੁਸਬੀ ਇਹ ਕਰੇ। ਹਾਂਜੀ ਮਹਾਰਾਜ ਮੈਂ ਸਾਰਾ kirtan ਸੁਣਿਆ ਕਥਾ। ਪਾਤਸ਼ਾਹ ਕਹਿੰਦੇ ਫਿਰ ਬਾਣੀ ਪੜ੍ਹਨ ਵਾਲਾ ਸਿੱਖ ਜਿਹੜਾ ਨਿਤਨੇਮੀ ਸਿੱਖ ਜਿਹੜਾ ਗੁਰੂ ਕੋ ਰਵੇ ਤੇ ਉਹ ਕਿਸੇ ਦਾ ਹੱਕ ਖਾਵੇ ਤੇ ਗੱਲ ਮਾੜੀ ਆ। ਕਹਿੰਦੇ ਮਹਾਰਾਜ ਬਾਣੀ ਚੋਂ ਤੇ ਮੈਂ ਸਿੱਖਿਆ ਵਾ। ਆਖੋ ਸਤਨਾਮ ਸ੍ਰੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕੀ ਸਿੱਖਿਆ ਬਾਣੀ ਚ? ਕਹਿੰਦੇ ਮਹਾਰਾਜ ਆਪੇ ਤੁਸੀਂ ਬਚਨ ਕਰਦੇ ਹੋ, ਸਿੱਖ ਹੋਏ ਜੋ ਗੁਰੂ ਕਾ ਜਪਜੀ ਕੰਠ ਨਾ ਕੀਨ, ਤੁੰਦਲ ਬਿਨ ਤੁਖ ਕਿਸ ਕਾਮ ਜਨਮੇ ਅਕਾਰਥ ਕੀਨ। ਤੇ ਮੈਂ japji sahib ਕੰਠ ਕੀਤਾ ਜੇ। ਮਹਾਰਾਜ ਕਹਿੰਦੇ ਚੰਗੀ ਗੱਲ ਹੈ ਤੂੰ japji sahib ਕੰਠ ਕੀਤਾ, ਸਾਰੇ ਸਿੱਖਾਂ ਨੂੰ japji sahib ਕੰਠ ਹੋਣਾ ਚਾਹੀਦਾ ਜੇ। ਗੱਜ ਕੇ ਆਖੋ ਸਤਨਾਮ। ਫਿਰ ਹਾਜ਼ਰੀ ਲੱਗਦੀ ਰਜਿਸਟਰ ਤੇ, ਕਹਿੰਦੇ ਸ਼ੁਕਰ ਹੈ ਕੰਠ ਕੀਤਾ। ਤੇ ਫਿਰ ਕਹਿੰਦੇ ਮਹਾਰਾਜ ਕੰਠ ਕੀਤਾ ਰੋਜ਼ ਪੜ੍ਹਦਾ ਏ ਤੇ ਬਾਣੀ ਦੇ ਵਿੱਚ ਹੀ ਮੈਂ ਪੜ੍ਹਿਆ ਲਿਖਿਆ, ਮੈਂ ਕੋਈ ਗਲਤ ਨਹੀਂ। ਆਖੋ ਸਤਨਾਮ ਸ੍ਰੀ। ਮਹਾਰਾਜ ਹੱਸ ਪਏ ਕਲਗੀਧਰ ਗੁਰੂ ਗੋਬਿੰਦ ਸਿੰਘ ਕਹਿੰਦੇ ਬਾਣੀ 'ਚ ਕਿੱਥੇ ਲਿਖਿਆ ਵੀ ਕਿਸੇ ਦਾ ਹੱਕ ਖਾ ਕੇ ਮੁੱਕਰ ਜਿਓ, ਉਹਦਾ ਪੈਸੇ ਨਾ ਦਿਓ, ਕਿੱਥੇ ਲਿਖਿਆ ਬਾਣੀ 'ਚ? ਕਹਿੰਦੇ ਮਹਾਰਾਜ ਮੈਂ ਰੋਜ਼ ਪੜ੍ਹਦਾ ਵਾਂ। ਪਾਤਸ਼ਾਹ ਕਹਿੰਦੇ ਸਾਨੂੰ ਵੀ ਸੁਣਾ। ਬਹੁਤ ਪਿਆਰ ਵਰਤਾਇਆ ਉਹਨਾਂ, ਖੇਡ ਖੇਡੀ ਮੈਸੇਜ ਦੇਣ ਲਈ। ਕਹਿੰਦੇ ਮਹਾਰਾਜ ਆਪਾਂ ਰੋਜ਼ ਪੜ੍ਹੀਦਾ ਸਵੇਰੇ। ਮਹਾਰਾਜ ਕਹਿੰਦੇ ਸੁਣਾ ਕੀ ਪੜ੍ਹਦਾ ਨਾ? ਕਹਿੰਦੇ ਮੈਂ ਰੋਜ਼ ਸਵੇਰੇ ਜਦੋਂ japji sahib ਪੜ੍ਹਦਾ ਏ, ਉੱਥੇ ਗੁਰੂ ਨਾਨਕ ਸਾਹਿਬ ਕਹਿ ਕੇ ਜਾਂਦੇ ਨੇ, ਕੇਤੇ ਲੈ ਲੈ ਮੁਕਰ ਪਾਹੇ, ਕੇਤੇ ਲੈ ਲੈ ਮੁਕਰ ਪਾਹੇ, ਕੇਤੇ ਬੜੋ ਕੇਤੇ ਲੈ ਲੈ ਮੁਕਰ ਪਾਹੇ, ਕੇਤੇ ਲੈ ਲੈ ਮੁਕਰ ਪਾਹੇ। ਵਾਹਿਗੁਰੂ। ਕੇਤੇ ਲੈ ਲੈ ਮੁਕਰ ਪਾਹੇ, ਕੇਤੇ ਲੈ ਲੈ ਮੁਕਰ ਪਾਹੇ, ਕੇਤੇ ਗੁਰਮੁਖੋ, ਜਿੱਦਾਂ ਆਪਾਂ ਸਾਰੇ ਇਕੱਠੇ ਹੋਏ ਆ, ਹਰ ਵਿਦਵਾਨ ਆਪਣਾ ਜ਼ੋਰ ਲਾਉਂਦਾ ਵੀ ਸੰਗਤ ਨੂੰ ਸਮਝ ਆਵੇ, ਪਰ ਉਹ ਇਦਾਂ ਦੇ ਬ੍ਰਹਮ ਗਿਆਨੀ ਸੀ, ਉਹ ਗੱਲ ਹੀ ਸਾਖੀ ਇਦਾਂ ਦੀ ਬਣਾ ਦਿੰਦੇ ਸੀ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਸੀ ਪੈਂਦੀ, ਬਿਲਕੁਲ ਅੰਦਰ ਵਸ ਜਾਂਦੀ ਸੀ ਚੀਜ਼। ਹੁਣ ਨਹੀਂ ਵਸਦੀ। ਜਿੰਨਾ ਮਰਜ਼ੀ ਮਾਫ ਕਰਿਓ ਗੁਰਮੁਖੋ, ਪਾਠ ਸੁਣਾ ਲਓ, ਕਥਾ kirtan ਸੁਣਾ ਲਓ, ਢਸ ਤੋਂ ਮਸ ਨਹੀਂ ਕਰਨ ਦੇ। ਸੌ ਦੇ ਵਿੱਚੋਂ ਸੱਠ ਪਰਸੈਂਟ ਮੈਂ ਵੇਖੇ ਜਿਹੜੇ ਗੁਰੂ ਦੇ ਨੇੜੇ ਰਹਿਣ ਵਾਲੇ ਤੇ ਗੁਰੂ ਦਾ ਭੋਰਾ ਵੀ ਡਰ ਨਹੀਂ ਉਹਨਾਂ ਨੂੰ। ਕੀ ਕਹੀਏ ਕਿਸੇ ਨੂੰ, ਹਮੇਂ ਤੋ ਆਪਣੋਂ ਨੇ ਲੂਟਾ, ਗੈਰੋਂ ਮੇ ਕਹਾਂ ਦਮ ਥਾ। ਸਿੱਖਾਂ ਦੀ ਬੇੜੀ ਉੱਥੇ ਡੁੱਬੀ ਜਿੱਥੇ ਪਾਣੀ ਕਮ ਥਾ। ਐਡਾ ਵੱਡਾ ਘਰ ਸੀ, ਸੋ ਰਹੋ ਵਿਚਾਰ ਮੈਂ ਪਿਆਰ ਵਰਤਾਉਣਾ, ਫਿਰ ਬੇੜੀ ਉਧਰ ਨੂੰ ਤੁਰ ਪੈਂਦੀ ਹੈ। ਮਹਾਰਾਜ ਸਾਹਿਬ ਕਹਿੰਦੇ ਇੱਕੋ ਪੰਕਤੀ ਗਾਈ ਜਾਂਦਾ, ਅੱਗੇ ਵੀ ਚੱਲ। ਫਿਰ ਕਹਿੰਦਾ ਕੇਤੇ ਲੈ ਲੈ ਮੁਕਰ ਪਾਹੇ ਕੇਤੇ। ਕਲਗੀਧਰ ਪਾਤਸ਼ਾਹ ਕਹਿੰਦੇ ਅਗਲੀ ਪੰਕਤੀ ਪੜ੍ਹ। ਫਿਰ ਚੁੱਪ ਕਰਕੇ ਕਹਿੰਦਾ ਮਹਾਰਾਜ ਤੁਹਾਡੇ ਸਿੱਖ ਸਿੰਘਣੀਆਂ ਕਿੰਨੇ ਕਾ? ਮਹਾਰਾਜ ਕਹਿੰਦੇ ਵੀ ਕਰੋੜਾਂ ਲੱਖਾਂ ਹੀ ਆ, ਕੋਈ ਪਤਾ ਲੱਗਦਾ ਪੂਰੇ ਵਰਲਡ ਦੇ ਵਿੱਚ। ਹੁਣ ਤੇ ਗੋਰੇ ਵੀ ਅੰਮ੍ਰਿਤ ਛਕੀ ਜਾਂਦੇ, ਆਖੋ ਸਤਨਾਮ ਸ੍ਰੀ। ਉਹ ਵੀ ਦਮਾਲੇ ਬੰਨ੍ਹ ਕੇ ਬਾਣੇ ਤੇ ਸ੍ਰੀ ਸਾਹਿਬ ਤੇ ਚੰਦ ਤੋੜਾ ਲਾ ਕੇ। ਇੱਕ ਆ ਗੋਰੇ ਦੀ ਬੱਚੀ ਨੇ ਇੰਗਲੈਂਡ 'ਚ ਪੀ ਐਚ ਡੀ ਕੀਤੀ ਗੁਰਬਾਣੀ ਦੇ ਵਿਸ਼ੇ ਤੇ। ਆਹਾ, ਤੇ ਸਾਡੇ ਨਿਆਣਿਆਂ ਨੂੰ ਕੱਖ ਨਹੀਂ ਆਉਂਦਾ ਹੈ। ਇਹਨਾਂ ਨੂੰ ਫੈਸ਼ਨ ਸਿੱਖ ਲਿਆ ਇਹਨਾਂ ਨੇ, ਮੁੰਡੇ ਦਸਤਾਰ ਲਾਈ ਜਾਂਦੇ, ਧੀਆਂ ਚੁੰਨੀ ਤੇ ਨੰਗੇ ਹੋਈ ਜਾਂਦੇ ਆ, ਕੋਈ nitnem ਨਹੀਂ, ਕੋਈ ਸੇਵਾ ਨਹੀਂ, ਜੇ ਕਹੋ ਤੇ ਗੱਲ ਨੂੰ ਪੈਂਦੇ। ਉਹਨਾਂ ਨੂੰ ਨੇੜੇ ਹੋਣਾ ਆ ਗਿਆ, ਉਹ ਪੰਜਾਬੀ ਸੂਟ ਪਾਉਂਦੇ ਐ, ਉਹਨਾਂ ਨੂੰ ਖੁਸ਼ੀ ਹੁੰਦੀ ਦਸਤਾਰ ਚੁੰਨੀ ਲੈ ਕੇ ਤੇ ਆਪਾਂ ਕਿੱਧਰ ਨੂੰ ਤੁਰੇ ਆ। ਤੇ ਬਾਬਾ ਵਿਚਾਰਾ ਬੁੱਢਾ ਹੋ ਗਿਆ, ਅਰਦਾਸ ਕਰਦਾ, ਕਹਿੰਦਾ ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮੱਤ ਪੱਤ ਦਾ ਰੱਖ ਆਪ ਵਾਹਿਗੁਰੂ। ਮਹਾਰਾਜ ਸਾਡੀ ਮੱਤ ਪੱਤ ਬਚਾ ਲਿਓ, ਦੋਵੇਂ ਮਾਰੀਆਂ ਚੱਲੀਆਂ ਹੁਣ, ਪੱਤ ਵੀ ਖਤਰੇ 'ਚ ਆ ਤੇ ਮੱਤ ਵੀ। ਤੋ ਮਹਾਰਾਜ ਸਾਹਿਬ ਕਹਿੰਦੇ ਅੱਗੇ ਵੀ ਤੁਰ ਪਾ। ਕਹਿੰਦੇ ਪਾਤਸ਼ਾਹ ਤੁਹਾਡੇ ਹੁਣ ਲੱਖਾਂ ਕਰੋੜਾਂ ਸਿੱਖ ਹੈ ਤੇ ਕੱਲਾ ਸਾਰਾ ਕੁਝ ਮੇਤੋਂ ਹੀ ਪੜ੍ਹਾਉਣਾ ਹੈ। ਗੱਜ ਕੇ ਆਖੋ ਸਤਨਾਮ ਸ੍ਰੀ। ਜਿੱਦਾਂ ਹੁਣ ਦਾਸ ਤੋਂ ਮਗਰ ਭਾਈ ਸਾਹਿਬ ਪਹੁੰਚ ਗਿਆ ਤੇ ਹੁਣ ਆਪ ਜੀ ਨੂੰ ਇਹ ਆਰੰਭ ਕਰਨਗੇ। ਉਹ ਕਹਿੰਦੇ ਮਹਾਰਾਜ ਸਾਹਿਬ ਜੀ ਇੱਕ ਪੰਕਤੀ ਗਾਈ ਹੈ। ਮਹਾਰਾਜ ਕਹਿੰਦੇ ਅੱਗੇ ਵੀ ਪੜ੍ਹਨਾ, ਅਗਲੀ ਪੰਕਤੀ 'ਚ ਕੀ ਲਿਖਿਆ? ਕਹਿੰਦੇ ਮਹਾਰਾਜ ਤੁਹਾਡੇ ਲੱਖਾਂ ਕਰੋੜਾਂ ਸਿੱਖ ਸੰਗਤਾਂ ਨੇ, ਸਾਰਾ ਮੇਰਾ ਜ਼ੋਰ ਨਾ ਲਵਾਓ, ਕਿਰਪਾ ਕਰੋ ਇਹਨਾਂ ਚੋਂ ਕਿਸੇ ਹੋਰ ਨੂੰ ਉਠਾ ਕੇ ਸਟੇਜ ਤੇ ਬੁਲਾਓ ਤੇ ਉਹਦੇ ਤੋਂ ਪੜ੍ਹਾ ਲਓ। ਆਖੋ ਸਤਨਾਮ। ਅਸਲ ਵਿੱਚ ਕਾਰਨ ਕੀ ਸੀ, ਜਿਹੜੀ ਆਪਦੇ ਮਤਬਲ ਦੀ ਪੰਕਤੀ ਆ ਨਾ, ਅੱਜ ਬਹੁਤ ਐਸੇ ਡੇਰਾਧਾਰੀ ਨੇ, ਬਹੁਤ ਐਸੇ ਲੋਕ ਨੇ ਜਿਹੜੇ ਗੁਰਬਾਣੀ ਨੂੰ ਆਪਣੇ ਲਈ ਪਰਸਨਲੀ ਤੋੜ ਮਰੋੜ ਕੇ ਵਰਤ ਰਹੇ ਆ।
ਅੱਧੀ ਪੰਕਤੀ ਦੇ ਅਰਥ ਕਰਕੇ ਤੇ ਲੋਕ ਭੋਲੇ ਭਾਲੇ ਉਹਨਾਂ ਨੂੰ ਕਹਿੰਦੇ ਬਾਣੀ 'ਚ ਲਿਖਿਆ ਵੀ ਇਸ ਤਰ੍ਹਾਂ ਕਰੋ। ਤੇ ਮਹਾਰਾਜ ਸਾਹਿਬ ਦਾ ਕਿੱਡਾ ਵੱਡਾ ਪਿਆਰ ਵਰਤਾ ਗਿਆ। ਕਹਿੰਦੇ ਅਗਲੀ ਪੰਕਤੀ ਪੜ੍ਹਾ ਦਿਓ। ਕਹਿੰਦੇ ਮਹਾਰਾਜ, ਕਹਿੰਦੇ ਤੂੰ ਪੜ੍ਹ। ਕਹਿੰਦੇ ਮਹਾਰਾਜ ਮੈਂ ਹੁਣ ਬਥੇਰੀ ਬਾਣੀ ਪੜ੍ਹੀ ਆ, ਅੱਗੇ ਕਿਸੇ ਹੋਰ ਨੂੰ ਵਰਤਾਓ ਗੱਫਾ। ਤੇ ਮਹਾਰਾਜ ਕਹਿੰਦੇ ਫਿਰ ਅਸੀਂ ਆਪ ਹੀ ਪੜ੍ਹ ਦਿੰਦੇ ਆ, ਕਿਉਂਕਿ ਹੁਣ ਅਗਲੀ ਪੰਕਤੀ ਜਿਹੜੀ ਉਹ ਪੂਰੀ ਹੋਣੀ ਤੇ ਫਿਰ ਜਿਹੜਾ ਪੂਰਾ ਅਰਥ ਸਿੱਧ ਹੋਣਾ ਏ। ਮਹਾਰਾਜ ਸਾਹਿਬ ਕਹਿੰਦੇ ਤੂੰ ਪੜ੍ਹਿਆ ਕੇਤੇ ਲੈ ਲੈ ਮੁਕਰ ਪਾਹੇ, ਅਗਲੀ ਪੰਕਤੀ ਕਹਿੰਦੀ ਕੇਤੇ ਮੂਰਖ ਆਈ ਖਾਏ। ਕਹਿੰਦਾ ਫਿਰ ਇਹ ਮਹਾਰਾਜ ਤੁਸੀਂ ਪੜ੍ਹ ਲਓ। ਸੋ ਸਾਰੀ ਸੰਗਤ ਖੁਸ਼ ਹੋਈ। ਮਹਾਰਾਜ ਸਾਹਿਬ ਦਿਆਲੂ ਸੀ, ਉਹ ਮਹਾਂਪੁਰਖ ਸਨ, ਬ੍ਰਹਮ ਗਿਆਨੀ। ਉਹ ਵਾਕਿਆ ਹੱਕ ਨਹੀਂ ਸੀ ਖਾਣ ਵਾਲੇ, ਉਹ ਤੇ ਸਾਨੂੰ ਜਗਾਉਣ ਆਏ ਸੀ ਵੀ ਜੇ ਦਾੜਾ ਰੱਖਿਆ, ਦਸਤਾਰ ਬੰਨੀ, ਅੰਮ੍ਰਿਤ ਛਕਿਆ, nitnem ਕਰਦੇ ਜੇ ਤੇ ਫਿਰ ਗੁਰੂ ਨੂੰ ਪਿਆਰ ਰੱਜ ਕੇ ਕਰੋ। ਦੋਗਲਾਪਨ ਨਾ ਲੈ ਕੇ ਚੱਲੀਏ ਵੀ ਦੁਨੀਆ ਦੀਆਂ ਖੁਸ਼ੀਆਂ ਵੀ ਮਿਲ ਜਾਣ ਤੇ ਨਿਰੰਕਾਰ ਦੀਆਂ, ਇਹ ਕਦੇ ਨਹੀਂ ਹੋਣਾ। ਬੁੱਲਿਆ ਰੱਬ ਦਾ ਕੀ ਪਾਉਣਾ, ਇਧਰੋਂ ਪੁੱਟਣਾ ਇੱਧਰ ਲਾਉਣਾ, ਸੰਸਾਰ ਨਾਲੋਂ ਤੋੜ ਨਿਰੰਕਾਰ ਦੇ ਨਾਲ। ਇੱਕੋ ਯਾਰੀ ਹੈ ਸੱਚੇ ਰੱਬ ਵਾਲੀ, ਬਾਕੀ ਯਾਰੀਆਂ ਸਭ ਖੁਆਰੀਆਂ ਨੇ। ਜਿਨ੍ਹਾਂ ਰੱਬ ਦੀਆਂ ਯਾਰੀਆਂ ਛੱਡ ਦਿੱਤੀਆਂ ਉਹਨਾਂ ਜਿੱਤੀਆਂ ਬਾਜ਼ੀਆਂ। ਕੀ ਬਣਾ ਲਾਂਗੇ ਝੂਠ ਕੂੜ ਬੋਲ ਕੇ, ਇੱਥੇ ਰਹਿ ਜਾਣਾ। ਮਰ ਕਹਿੰਦੇ ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਕੂੜ ਕੂੜੈ ਨੇਹ ਲਗਾ ਵਿਸਰਿਆ ਰੱਬ ਨਾਮ ਭੁੱਲ ਗਏ। ਸੋ ਇਹ ਵਿਧ ਸੁਣ ਕੇ ਜੱਟ ਰੋਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਮਹਾਰਾਜ ਨੇ ਪੰਜ ਮਹਾਂਪੁਰਖਾਂ ਦੇ ਦਰਸ਼ਨ ਕਰਾ ਕੇ ਆਖਿਆ ਸਿੱਖਾ ਹੁਣ ਖੁਸ਼ ਹੈ? ਕਹਿੰਦੇ ਮਹਾਰਾਜ ਸੱਤ ਬਚਨ ਹੈ, ਹੁਣ ਮੈਨੂੰ ਪ੍ਰੂਫ ਮਿਲ ਗਿਆ ਵੀ ਐਵੇਂ ਨਹੀਂ। ਮਹਾਰਾਜ ਕਹਿੰਦੇ ਸੇਵਾ ਕਰੋ ਬਰਤਨਾਂ ਦੀ, ਲੰਗਰ ਦੀ, ਜੋੜਿਆਂ ਦੀ, ਚੌਰ ਸਾਹਿਬ ਦੀ, ਚੌਂਕੜਾ ਮਾਰ ਕੇ ਰਾਗੀ ਢਾਡੀ ਗੁਰੂ ਦਾ ਜਸ ਗਾਉਂਦੇ, ਅੱਗੇ ਬਹਿ ਕੇ ਚੌਂਕੜਾ ਮਾਰ ਕੇ ਸੁਣੋ, ਇਹਨਾਂ ਨੂੰ ਪਿਆਰ ਦਿਓ, ਇਹ ਵੱਡੀ ਸੇਵਾ ਜੀ। ਇਸ ਕਰਕੇ ਮਹਾਰਾਜ ਕਹਿੰਦੇ ਜਿੰਨੇ ਵੀ ਇਹ ਸੇਵਾ ਕਮਾਈ ਉਹਨੂੰ ਮਾਣ ਮਿਲਿਆ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਘਰ ਹੈ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ, ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜਕ ਸੰਬਾਹੇ। ਸਾਰਿਆਂ ਜੀਆਂ ਦਾ ਮਹਾਰਾਜ ਭਲਾ ਕਰਨ। ਆਪ ਸੰਗਤਾਂ ਦੇ ਦਰਸ਼ਨ ਹੋਏ। ਸਤਿਕਾਰਯੋਗ ਮਾਤਾ ਜੀ ਅਸੀਸ ਬਖਸ਼ਦੇ ਨੇ। ਪਿਛਲੀ ਵਾਰ ਵੀ ਦਾਤਾਂ ਆਪ ਜੀ ਨੇ ਅਸੀਸਾਂ ਦੀਆਂ ਦਿੱਤੀਆਂ, ਇਸ ਵਾਰ ਵੀ ਮਹਾਂਪੁਰਖਾਂ ਦੇ ਪਿਆਰ 'ਚ ਸੰਗਤਾਂ ਨੂੰ ਗੁਰੂ ਸ਼ਬਦ ਦੇ ਦਰਸ਼ਨ ਹੋਏ ਆ। ਸੋ ਕਿਨਕਾ ਕਿਸੇ ਦੇ ਹਿਰਦੇ 'ਚ ਵਸ ਜੇ ਉਹਦਾ ਭਲਾ ਹੋ ਜਾਂਦਾ ਹੈ। ਸਤਿਗੁਰੂ ਮਹਾਰਾਜ ਆਪ ਵਰਤਨ ਕਥਾ ਕਰਦਿਆਂ ਏਕ ਨਹੀਂ ਅਨੇਕ ਭੁੱਲਾਂ ਹੋ ਜਾਂਦੀਆਂ, ਸ਼ਬਦ ਬੋਲਦਿਆਂ, ਵਿਸ਼ਰਾਮ ਲਾਉਂਦਿਆਂ, ਬਾਣੀ ਗਾਉਂਦਿਆਂ। ਆਪ ਸੰਗਤ ਬਖਸ਼ਣ ਯੋਗ ਹੈ। ਦਿਓ ਅਸੀਸ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।